ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਬਾਬਾ ਦੀਪ ਸਿੰਘ ਜੀ ਦੇ, ਜੋ ਕਿ ਸੱਚਖੰਡ ਸਾਹਿਬ ਦੇ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਤੇ ਆਓ ਤੁਹਾਨੂੰ ਦਰਸ਼ਨ ਕਰਾਉਣੇ ਆਪਾਂ ਬਾਬਾ ਦੀਪ ਸਿੰਘ ਜੀ ਦੇ। ਹੁਣ ਆਪਾਂ ਉਤਰੇ ਹਾਂ ਤੇ ਆਪਾਂ ਉਤਰ ਕੇ ਦਰਬਾਰ ਸਾਹਿਬ 'ਚ ਚੱਲੇ ਹਾਂ। ਫਿਰ ਤੁਹਾਨੂੰ ਆ ਕੇ ਨੀਚੇ ਜੋ ਜੋ ਬਣਿਆ ਉਹ ਸਾਰਿਆਂ ਦੇ ਆਪਾਂ ਦਰਸ਼ਨ ਕਰਾਵਾਂਗੇ ਜੀ। ਮੁੜ ਕੇ ਆਉਂਦੇ ਆਪਾਂ। ਇੱਥੇ ਨਾਮ ਜਪਦੇ ਆ, ਨਾਮ ਜਪਦੇ ਆ ਇੱਥੇ, ਹਾਂ, ਨਾਮ ਜਪਦੇ ਆ ਸ਼ਾਮ ਨੂੰ। ਆ ਜਾਓ। ਇਹ ਨਿਸ਼ਾਨ ਸਾਹਿਬ ਤੇ ਅੱਗੇ ਤੁਹਾਨੂੰ ਆਪਾਂ ਕਰਾਵਾਂਗੇ ਦਰਬਾਰ ਸਾਹਿਬ ਦੇ ਦਰਸ਼ਨ। ਬਣੇ ਰਹੋ ਮੇਰੇ ਨਾਲ। ਅੱਛਾ, ਆਪਾਂ ਦਰਬਾਰ ਸਾਹਿਬ ਚ ਆਏ ਬਾਬਾ ਦੀਪ ਸਿੰਘ ਜੀ ਦੇ। ਇਹ ਬਾਬਾ ਦੀਪ ਸਿੰਘ ਜੀ ਦਾ ਦਰਬਾਰ ਹੈ ਉੱਪਰ, ਜਿੱਥੇ ਮਹਾਰਾਜ ਦਾ ਸਰੂਪ ਸੁਸ਼ੋਭਿਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਆਪਣੇ ਦਸ ਪਿਤਾ ਦਾ ਜਦ ਸਭਾ ਜੋ ਸ੍ਰੀ ਗੁਰੂ
ਓਏ ਇੱਧਰ।
ਇਹ ਬਾਬਾ ਦੀਪ ਸਿੰਘ ਜੀ ਦਾ ਸੁੱਖ ਆਸਣ ਸਥਾਨ, ਜਿੱਥੇ ਮਹਾਰਾਜ ਦਾ ਸਰੂਪ ਰਾਤ ਨੂੰ ਸੁਸ਼ੋਭਿਤ ਕੀਤਾ ਜਾਂਦਾ ਜੀ। ਇੱਥੇ ਨੀਚੇ 'ਚ ਇਹ ਹੈ ਬਾਬਾ ਉੱਥੇ ਜਿੱਥੇ ਜੀ ਆਪਣਾ ਬਾਬਾ ਦੀਪ ਸਿੰਘ ਜੀ ਦੇ ਰਾਤ ਨੂੰ ਸੇਵਾ ਆਪਣਾ ਨਾਮ ਜਪਦੇ ਨੇ। ਇਹ ਨਾਮ ਜਪਣ ਵਾਲੀ ਜਗ੍ਹਾ ਜੀ। ਇੱਥੇ ਅੰਦਰ ਹਜੇ ਜਾਣ ਦੀ ਆਰਡਰ ਨਹੀਂ, ਕਿਉਂਕਿ ਦੋ ਟਾਈਮ ਹੀ ਜਾਇਆ ਜਾ ਸਕਦਾ ਵਾ, ਜ਼ਿਆਦਾ ਨਹੀਂ ਆਪਾਂ ਜਾ ਸਕਦੇ ਇੱਥੇ। ਇੱਥੇ ਨੇ ਜੀ ਆਪਣੇ ਘੋੜੇ ਬਣੇ ਹੋਏ ਨੇ, ਬੜਾ ਸੋਹਣਾ ਜਦੋਂ ਆਪਾਂ ਐਂਟਰ ਕਰਦੇ ਆ ਨਾ ਆ ਕੇ ਅੰਦਰ, ਉਦੋਂ ਇਸ ਘੋੜੇ ਬਣੇ ਹੋਏ ਨੇ। ਇਹ ਸਾਹਮਣੇ ਗੇਟ ਨੇ ਜਿੱਥੋਂ ਆਪਾਂ ਐਂਟਰ ਕੀਤਾ ਪੂਰਾ। ਐਂਟਰ ਕਰਨ ਤੋਂ ਫਿਰ ਆਪਣਾ ਇੱਥੋਂ ਇਹ ਘੋੜੇ ਨੇ ਜੀ ਬਣੇ ਹੋਏ ਬਾਬਾ ਦੀਪ ਸਿੰਘ ਜੀ ਤਪ ਸਥਾਨ।
ਇਹ ਭਾਈ ਜੀ ਰਤਨਗੜ੍ਹ ਸਾਹਿਬ ਆਏ ਜੋ ਉਹਨਾਂ ਦਾ ਨਿਵਾਸ ਸਥਾਨ ਦਾ ਨਕਸ਼ਾ ਵਾ, ਇਹ ਉਹ ਚੀਜ਼ ਬਣੀ ਹੋਈ ਆ ਜਿਹੜੇ ਤੁਹਾਨੂੰ ਦਰਸ਼ਨ ਕਰਾਏ ਨੇ। ਅੱਗੇ ਦੇਖੋ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦਾ ਜੀ। ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਉਣੇ ਆਪਾਂ। ਇਹ ਹੈ ਜੀ ਰਤਨਗੜ੍ਹ ਸਾਹਿਬ, ਤੁਹਾਨੂੰ ਜੋ ਦਰਸ਼ਨ ਕਰਾ ਰਹੇ ਹਾਂ ਆਪਾਂ, ਇਹ ਰਤਨਗੜ੍ਹ ਸਾਹਿਬ ਦੇ ਦਰਸ਼ਨ ਦਿਦਾਰੇ ਨੇ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਜੋ ਬਿਲਡਿੰਗ ਬਣ ਰਹੀ ਹੈ, ਅਧੂਰੀ ਪਈ ਹੈ ਹਲੇ, ਉਹਦੀ ਬਿਲਡਿੰਗ ਵੀ ਦਿਖਾਵਾਂਗੇ ਤੁਹਾਨੂੰ। ਇਹ ਹੈ ਜੀ ਉਹ ਬਾਬਾ ਰਤਨਗੜ੍ਹ ਸਾਹਿਬ ਗੁਰਦੁਆਰਾ ਦੀ ਬਿਲਡਿੰਗ ਜੋ ਹਲੇ ਪੂਰੀ ਨਹੀਂ ਹੋਈ, ਅਧੂਰੀ ਪਈ ਹੈ, ਹਲੇ ਟਾਈਮ ਲੱਗੇਗਾ ਨਾ, ਚਾਰ ਸਾਲ ਤਕਰੀਬਨ ਕਹਿ ਰਹੇ ਬਣਨ ਨੂੰ ਲੱਗਣਗੇ। ਤੇ ਆਪਾਂ ਚਾਰ ਸਾਲ ਦਾ ਇੰਤਜ਼ਾਰ ਕਰਾਂਗੇ, ਜਿਉਂਦੇ ਰਹੇ ਤਾਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਦਰਸ਼ਨ ਕਰੋ ਤੁਸੀਂ ਹੁਣ ਵੀ, ਕੋਈ ਗੱਲ ਨਹੀਂ ਜੀ, ਬਿਲਡਿੰਗ ਨੇ ਇਹ। ਅੱਗੇ ਹਾਲ ਤੁਹਾਨੂੰ ਦਿਖਾਉਂਦੇ ਹਾਂ ਲੰਗਰ ਸਾਹਿਬ ਦਾ, ਜੋ ਲੰਗਰ ਸਾਹਿਬ ਨੇ ਅੱਗੇ ਜਾ ਰਹੇ, ਜਿੱਥੇ ਲੱਸੀ ਵੀ ਹੈ, ਚਾਹ ਵੀ ਹੈ, ਦੋਨੇ ਚੀਜ਼ਾਂ ਸਾਨੂੰ ਮਿਲਦੀਆਂ ਨੇ। ਚਾਹੇ ਲੱਸੀ ਪੀਵੋ ਤਾਂ ਚਾਹੇ ਜੀ ਚਾਹ ਛਕੋ, ਤਾਂ ਤੁਹਾਡੇ ਆਪਣੇ ਤੇ ਹੈ। ਜ਼ਿਆਦਾਤਰ ਤਾਂ ਆਪਾਂ ਪੰਜਾਬੀ ਇੱਥੇ ਆ ਕੇ ਲੱਸੀ ਹੀ ਛਕਦੇ ਹਾਂ ਜੀ। ਇਹ ਹੈ ਜੀ ਲੰਗਰ ਹਾਲ, ਮੈਂ ਤੁਹਾਨੂੰ ਦਰਸ਼ਨ ਕਰਾ ਰਹੀ ਲੰਗਰ ਹਾਲ ਸਾਹਿਬ ਦੇ। ਇਹ ਲੰਗਰ ਹਾਲ ਦੇ ਵਿੱਚ ਆਪਾਂ ਪਹੁੰਚ ਗਏ ਹਾਂ ਜੀ। ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਇਹ ਲੰਗਰ ਹਾਲ ਦੇ ਵਿੱਚ ਲੱਗਿਆ ਹੋਇਆ ਵਾ, ਦੇਖੋ ਦੂਰ ਤੱਕ ਦਿਖਾ ਦਿੰਦੇ ਹਾਂ ਤੁਹਾਨੂੰ, ਕਾਫੀ ਹੈ। ਅੱਗੇ ਚੱਲ ਪ੍ਰਸ਼ਾਦੇ ਛਕਣੇ ਜਿਹਨੇ ਪ੍ਰਸ਼ਾਦੇ ਵੀ ਛਕਦੇ ਆ। ਇਹ ਭਾਈ ਸਾਹਿਬ ਪ੍ਰਸ਼ਾਦੇ ਵੀ ਛਕ ਰਹੇ ਨੇ। ਚਾਹ ਛਕੋ ਚਾਹੇ ਤੁਸੀਂ ਛਕੋ ਭਾਈ, ਲੱਸੀ ਪਾਣੀ ਪੀਓ, ਇਹ ਸਾਰੇ ਉੱਥੇ ਤਿਆਰ ਹੁੰਦੇ। ਵੱਧ ਤੋਂ ਵੱਧ ਸੰਗਤਾਂ ਆ ਕੇ ਇੱਥੇ ਲੱਸੀ ਚਾਹ ਤੇ ਪ੍ਰਸ਼ਾਦੇ ਦੀ ਸੇਵਾ ਦੇਖ ਰਹੇ ਨੇ ਤੁਸੀਂ ਸਾਰੇ। ਕਰੋ ਜੀ ਦਰਸ਼ਨ ਦਿਦਾਰੇ। ਤੇ ਉਹ ਆਪਾਂ ਛਕਦੇ ਹਾਂ ਲੱਸੀ ਜੀ।
ਹਾਂ, ਆਪਾਂ ਜੀ ਗੁਰੂ ਨਾਨਕ ਦੇਵ ਜੀ ਦਾ ਤਪ ਸਥਾਨ, ਆਪਾਂ ਆਏ ਨਾਨਕਸਰ ਸਾਹਿਬ ਤੇ ਤੁਹਾਨੂੰ ਕਰਾਉਣੇ ਆਪਾਂ ਥੱਲੇ ਥੱਲੇ ਦਰਸ਼ਨ ਤੇ ਅੱਗੇ ਕਰਾਵਾਂਗੇ ਫੇਰ ਦਰਸ਼ਨ। ਸਾਡੀਆਂ ਬੀਬੀਆਂ ਬੈਠੀਆਂ ਦੇਖ ਲਾ। ਇਹ ਹੈ ਬੇਰੀ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਤਪ ਸਥਾਨ ਕੀਤਾ ਸੀਗਾ। ਇਹ ਤਪ ਸਥਾਨ ਦੀ ਜਗ੍ਹਾ ਜੀ। ਵਾਹਿਗੁਰੂ ਜੀ। ਇਹ ਬੇਰੀ ਸਾਹਿਬ ਹੈ ਜੀ। ਚਲੋ ਜੀ ਅੱਗੇ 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 ਅੱਗੇ। ਵਾਹਿਗੁਰੂ ਵਾਹਿਗੁਰੂ। ਇਹ ਤਪ ਸਥਾਨ ਹੈ ਜੀ, ਤੁਹਾਨੂੰ ਜਗ੍ਹਾ ਦਿਖਾਉਣੀ ਜਿੱਥੇ ਬਾਬਾ ਜੀ ਬੈਠ ਕੇ ਤਪ ਕਰਦੇ ਹੁੰਦੇ ਸੀਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ। ਇਹ ਉਹ ਜਗ੍ਹਾ, ਇਹ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬਾਨ ਜੀ ਨੇ ਤਪ ਕੀਤਾ ਸੀਗਾ। ਤੇ ਤੁਸੀਂ ਕਰੋ ਦਰਸ਼ਨ ਤਪ ਸਥਾਨ ਦੇ। ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਜੋ ਕਿ ਇਹਨਾਂ ਨੇ ਬਣਾਈ ਹੈ ਜਗ੍ਹਾ, ਮਨਾਰ ਕਿਤਾਬ ਬਣਾਇਆ ਹੋਇਆ ਵਾ, ਉਹ ਵੀ ਬਹੁਤ ਸੋਹਣੀ ਹੈ। ਜਿਸ ਤਰ੍ਹਾਂ ਕਿ ਆਪਾਂ ਛੋਟੇ ਸਾਹਿਬਜ਼ਾਦਿਆਂ ਦੇ ਬਣਾਇਆ ਹੋਇਆ, ਇਸ ਤਰ੍ਹਾਂ ਹੀ ਇਸ ਜਗ੍ਹਾ ਤੇ ਬਣਾਇਆ ਹੋਇਆ ਵਾ ਜੀ। ਇਹ ਹੈ ਜੀ, ਇਸ ਤਰ੍ਹਾਂ ਆਪਾਂ ਟੇਢਾ ਕੈਮਰਾ ਕਰਦੇ ਪੂਰਾ ਨਹੀਂ ਹੁੰਦਾ, ਆਪਾਂ ਇਸ ਲਈ ਸਿੱਧਾ ਕੈਮਰਾ ਰੱਖ ਕੇ ਤੁਹਾਨੂੰ ਪੂਰੇ ਹੀ ਦਵਾਈ ਦੇ ਦਰਸ਼ਨ ਕਰਾਉਣੇ ਆਪਾਂ। ਜੋ ਬਣਾਇਆ ਇਹਨਾਂ ਨੇ ਮਨਾਰੇ ਖਾਲਸਾ, ਬਹੁਤ ਹੀ ਅੱਛਾ ਹੈ ਜੀ। ਆਪਾਂ ਹੁਣ ਉੱਪਰ ਚੱਲਦੇ ਅੱਗੇ ਦਰਬਾਰ ਸਾਹਿਬ 'ਚ। ਆਪਾਂ ਚੱਲੇ ਜੀ ਉੱਪਰ ਦਰਬਾਰ ਸਾਹਿਬ ਨੂੰ, ਪੌੜੀਆਂ ਚੜ੍ਹਦੇ ਜਾਂਦੇ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਦਰਬਾਰ ਸਾਹਿਬ ਦੇ।
ਸੋਨੀਏ ਕੋ ਸਰੋਵਰ ਪਿਆਰਾ, ਇਸ ਸਰੋਵਰ ਵਿੱਚ ਜਲ ਬਾਹਰੋਂ ਨਹੀਂ ਪਾਇਆ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਨਾਲ ਗਿਆਨ ਸਿੰਘ ਲਹਿਰਾਂ ਦਾ ਸੀਜ਼ਨ ਕਰਦੀਆਂ ਸਰੋਵਰ ਦੇ ਦਰਬਾਰ ਸਾਹਿਬ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਾਈ। ਸੋ ਸੰਗਤ ਨੂੰ ਬੇਨਤੀ ਹੈ, ਗੁਰੂ ਕਾ ਲੰਗਰ ਚੱਲ ਰਿਹਾ ਹੈ, ਸਰਬੱਤ ਸੰਗਤ ਨੇ ਲੰਗਰ ਛਕ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਆਪਾਂ ਕਰ ਰਹੇ ਹਾਂ ਪਰਿਕਰਮਾ ਆਪਣਾ ਨਾਨਕਸਰ ਸਾਹਿਬ ਦੇ, ਤੇ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਜਿਹੜੀ ਬੇਰੀ ਹੈ, ਜੋ ਕਿ ਥੱਲੇ ਵੀ ਤੁਹਾਨੂੰ ਦਰਸ਼ਨ ਕਰਾਏ ਸੀ ਉਸ ਬੇਰੀ ਦੇ, ਤੇ ਉਹ ਬੇਰੀ ਉੱਪਰ ਵੀ ਆਉਂਦੀ ਹੈ ਕਿ ਉਸ ਬੇਰੀ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ। ਬੜਾ ਸੋਹਣਾ ਤੁਹਾਨੂੰ ਉੱਪਰੋਂ ਤੋਂ ਦਰਸ਼ਨ ਕਰਾਵਾਂਗੇ ਇੱਥੋਂ ਦੇ ਸਰੋਵਰ ਦੇ ਜੀ। ਇਹ ਜੀ ਸਰੋਵਰ, ਦੇਖ ਲਓ ਸਰੋਵਰ ਦੇ ਦਰਸ਼ਨ, ਜਿੱਥੇ ਆਪਾਂ ਪਰਲੇ ਪਾਸੇ ਬੀਬੀਆਂ ਦਾ ਇਸ਼ਨਾਨ ਘਰ ਬਣਿਆ ਹੋਇਆ ਵਾ ਤੇ ਇੱਥੇ ਉਰਲੇ ਪਾਸੇ ਬੰਦਿਆਂ ਵਾਸਤੇ ਹੀ ਹੈਗੇ। ਆਪਾਂ ਤੁਹਾਨੂੰ ਚਾਰ ਚੁਫੇਰੇ ਦਿਖਾ ਰਹੇ। ਇੱਥੇ ਸ਼ਾਮ ਨੂੰ ਮਹਾਰਾਜ ਦਾ ਸੁਖਾਸਨ ਹੁੰਦਾ ਜੀ ਇਸ ਕਮਰੇ ਰੂਮ ਦੇ ਵਿੱਚ। ਵੇਖ ਲਓ ਜੀ, ਇਹ ਹੈ ਬੇਰੀ ਸਾਹਿਬ, ਜੋ ਕਿ ਪਹਿਲਾਂ ਨਹੀਂ ਸੀ। ਇਹਦੇ ਹੁਣ ਚਾਰ ਚੁਫੇਰੇ ਨਾ ਇਹ ਪਰਿਕਰਮਾ ਕਰ ਦਿੱਤੀ ਹੈ, ਜੰਗਲਾ ਲਾ ਦਿੱਤਾ। ਪਹਿਲਾਂ ਜੰਗਲਾ ਨਹੀਂ ਸੀ ਹੁੰਦਾ, ਓਪਨ ਹੁੰਦਾ ਸੀ ਤੇ ਲੋਕ ਬੇਰੀ ਨੂੰ ਬੜੇ ਹੱਥ ਲਾਉਂਦੇ ਸੀਗੇ, ਤੇ ਥੋੜ੍ਹੀ ਇਹਦੀ ਦਸ਼ਾ ਜੀ ਖਰਾਬ ਕਰ ਦਿੱਤੀ ਸੀ। ਸਾਡੀ ਮਾਈਆਂ ਵੀ ਨਹੀਂ ਹਟਦੀਆਂ ਤੇ ਕੋਈ ਵੀ ਨਹੀਂ ਹਟਦਾ ਹੁੰਦਾ। ਇਹ ਬੇਰੀ ਸਾਹਿਬ ਦੇ ਇਹਨਾਂ ਤੁਹਾਨੂੰ ਕਰਾਉਣੇ ਦਰਸ਼ਨ, ਜਾ ਕੇ ਲੰਗਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਉਹ ਜੋ ਨੀਚੇ ਹੈ, ਦੇਖੋ ਤੁਸੀਂ ਬੇਰੀ, ਇਹਦੇ ਵਿੱਚ ਦੀ ਤੁਹਾਨੂੰ ਦਿਖਾਈ ਦਿੰਦੀ ਹੈ ਕਿ ਬੇਰੀ ਨੀਚੇ ਆਪਾਂ ਜਿੱਥੋਂ ਪਹਿਲਾਂ ਆਏ ਆਂਗੇ, ਇਹ ਚੀਜ਼ ਹੈ। ਹਾਂਜੀ, ਇਹ ਗੁਰਦੁਆਰਾ ਹੈ ਚੰਦਨ ਸਾਹਿਬ, ਜਿੱਥੇ ਆਪਾਂ ਆਏ ਆਂਗੇ। ਤੁਹਾਨੂੰ ਦਿਖਾਉਂਦੇ ਅੱਗੇ ਦਰਸ਼ਨ ਦੀਦਾਰੇ। ਚੰਦਨ ਸਾਹਿਬ ਦੇ ਆਲਾ ਦੁਆਲਾ ਦੇਖੋ ਕਿੰਨਾ ਸੋਹਣਾ, ਕਿੰਨਾ ਹਰਿਆ ਭਰਿਆ ਮਾਹੌਲ ਬਣਿਆ ਹੋਇਆ ਇੱਥੇ। ਬਹੁਤ ਹੀ ਸੋਹਣੇ ਦਰਖਤ ਨੇ ਸਾਰੇ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਅੰਦਰ ਜਾ ਕੇ ਗੁਰਦੁਆਰਾ ਚੰਦਨ ਸਾਹਿਬ।
ਸਾਡੇ ਤਾਂ ਨਿਆਣੇ ਪਹਿਲੇ ਭੱਜ ਜਾਂਦੇ।
ਇਹ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰੂਪ ਦੇਖੋ। ਚਲੋ ਬੇਟਾ, ਚਲੋ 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 ਚਲੋ। ਇਹਨੇ ਬਾਬਾ ਕੁਲਵੰਤ ਸਿੰਘ ਔਰ ਬਾਬਾ ਬਲਵਿੰਦਰ ਸਿੰਘ ਜੀ, ਜੋ ਕਿ ਇਤਿਹਾਸ ਗੁਰਦੁਆਰਾ ਸੰਗਤਾਂ ਸੇ ਮਿਨਰਲ ਵਾਟਰ ਦੀ ਸੇਵਾ ਚੱਲ ਰਹੀ ਹੈ ਜੀ। ਇਹ ਮਹਾਰਾਜ ਦਾ ਸਰੂਪ, ਦਰਸ਼ਨ ਕਰੋ ਚੰਦਰ ਸਾਹਿਬ ਗੁਰਦੁਆਰੇ ਦੇ ਮਹਾਰਾਜ ਦੇ ਸਰੂਪ ਦੇ। ਉਹ ਤੁਹਾਨੂੰ ਆਪਣਾ ਇਹਨਾਂ ਦੇ ਚਾਰ ਚੁਫੇਰੇ ਦੀ ਪਰਿਕਰਮਾ ਕਰਵਾਈ ਗੁਰਦੁਆਰਾ ਚੰਦਨ ਸਾਹਿਬ ਦੀ। ਇਹ ਜੋਤ ਜੋ ਇੱਥੇ ਹਮੇਸ਼ਾ ਜਗਦੀ ਜੋਤ ਗੁਰਦੁਆਰਾ ਚੰਦਨ ਸਾਹਿਬ ਦੇ ਵਿੱਚ। ਹੁਣ ਤੁਹਾਨੂੰ ਦਰਸ਼ਨ ਕਰਾਏ ਗੁਰਦੁਆਰਾ ਚੰਦਨ ਸਾਹਿਬ ਦੇ, ਤੇ ਅੱਗੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਰਹਾਂਗੇ ਜੀ ਆਪਾਂ।